ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਸਿੰਘਾਂ ਦੇ ਨਾਲ ਕਿਤੇ ਜਾ ਰਹੇ ਹੁੰਦੇ ਨੇ ਕਿ ਅਚਾਨਕ ਗੁਰੂ ਸਾਹਿਬ ਇੱਕ ਰੁੱਖ ਦੇ ਕੋਲ ਆ ਕੇ ਰੁਕਦੇ ਨੇ। ਗੁਰੂ ਸਾਹਿਬ ਉਸ ਰੁੱਖ ਨਾਲ ਆਪਣਾ ਘੋੜਾ ਬੰਨ੍ਹਦੇ ਨੇ ਤੇ ਉਸ ਰੁੱਖ ਦੀ ਛਾਂ ਹੇਠ ਬੈਠ ਕੇ ਆਰਾਮ ਕਰਨ ਲੱਗਦੇ ਨੇ ਕਿ ਅਚਾਨਕ ਉਹਨਾਂ ਨੇ ਤਿੱਤਰ ਦੇ ਬੋਲਣ ਦੀ ਆਵਾਜ਼ ਸੁਣਦੀ ਆ। ਗੁਰੂ ਸਾਹਿਬ ਆਪਣੇ ਸਿੰਘਾਂ ਨੂੰ ਕਹਿੰਦੇ ਨੇ ਕਿ ਜਾਓ, ਉਸ ਤਿੱਤਰ ਨੂੰ ਫੜ ਕੇ ਲੈ ਕੇ ਆਓ। ਸਿੰਘ ਤਿੱਤਰ ਫੜ ਕੇ ਲਿਆਉਂਦੇ ਨੇ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਆਪਣੇ ਬਾਜ ਦੀ ਉਸ ਤਿੱਤਰ ਦੇ ਨਾਲ ਲੜਾਈ ਕਰਵਾਉਂਦੇ ਨੇ। ਹੁਣ ਇੱਕ ਵਾਰ ਸੋਚ ਕੇ ਦੇਖੋ ਕਿ ਕਿੱਥੇ ਬਾਜ ਤੇ ਕਿੱਥੇ ਤਿੱਤਰ, ਕੋਈ ਹੈ ਮੁਕਾਬਲਾ? ਪਰ ਫਿਰ ਵੀ ਗੁਰੂ ਸਾਹਿਬ ਉਹਨਾਂ ਦੋਨਾਂ ਦੀ ਆਪਸ 'ਚ ਲੜਾਈ ਕਰਾਉਂਦੇ ਨੇ। ਤਾਂ ਨਤੀਜਾ ਕੀ ਹੋਣਾ ਸੀ, ਅਸੀਂ ਸਾਰੇ ਜਾਣਦੇ ਹਾਂ। ਬਾਜ ਨੇ ਤਿੱਤਰ ਨੂੰ ਕੋਹ ਕੋਹ ਕੇ ਮਾਰ ਦਿੱਤਾ। ਬਾਜ ਨੇ ਆਪਣੀ ਚੁੰਝ ਦੇ ਨਾਲ ਤਿੱਤਰ ਦਾ ਕੱਲਾ ਕੱਲਾ ਖੰਭ ਪੁੱਟ ਸੁੱਟਿਆ, ਉਹਦੇ ਮਾਸ ਨੂੰ ਬੁਰੀ ਤਰ੍ਹਾਂ ਨੋਚਿਆ, ਤਿੱਤਰ ਮਰ ਗਿਆ। ਤੇ ਸੰਗਤ ਇਹ ਸਭ ਕੁਝ ਵੇਖ ਰਹੀ ਸੀ। ਤਿੱਤਰ ਦਾ ਇਹ ਹਾਲ ਹੁੰਦਾ ਵੇਖ ਕੇ ਸੰਗਤ ਦੇ ਮਨਾਂ ਦੇ ਵਿੱਚ ਤਰਸ ਆ ਰਿਹਾ ਸੀ। ਕਲਗੀਧਰ ਪਾਤਸ਼ਾਹ ਜੋ ਰਹਿਮਤ ਦੇ ਦਾਤੇ ਨੇ, ਦਇਆ ਦੇ ਘਰ ਨੇ, ਕਰੁਣਾ ਨਾਲ ਭਰੇ ਹੋਏ ਨੇ, ਉਹ ਮੁਸਕਰਾ ਰਹੇ ਸਨ। ਜਦੋਂ ਤਿੱਤਰ ਮਰ ਗਿਆ ਤਾਂ ਗੁਰੂ ਸਾਹਿਬ ਸਿੰਘਾਂ ਨੂੰ ਕਹਿਣ ਲੱਗੇ ਕਿ ਹੁਣ ਅਦਬ ਦੇ ਨਾਲ ਇਸ ਤਿੱਤਰ ਨੂੰ ਚੁੱਕੋ ਤੇ ਲਾਗੇ ਇੱਕ ਟੋਆ ਪੁੱਟ ਕੇ ਉਸ ਦੇ ਵਿੱਚ ਦਫਨਾ ਦਿਓ। ਸਿੰਘਾਂ ਨੇ ਗੁਰੂ ਸਾਹਿਬ ਦੀ ਇਹ ਗੱਲ ਤਾਂ ਮੰਨ ਲਈ, ਪਰ ਨਾਲ ਹੀ ਗੁਰੂ ਸਾਹਿਬ ਨੇ ਇੱਕ ਸਵਾਲ ਵੀ ਕਰ ਦਿੱਤਾ ਕਿ ਮਹਾਰਾਜ, ਜਦੋਂ ਤੁਹਾਨੂੰ ਪਤਾ ਕਿ ਤਿੱਤਰ ਦਾ ਬਾਜ ਦੇ ਨਾਲ ਕੋਈ ਮੁਕਾਬਲਾ ਨਹੀਂ, ਤਿੱਤਰ ਦਾ ਇਹ ਹਾਲ ਹੋ ਰਿਹਾ ਸੀ ਤੇ ਤੁਸੀਂ ਅੱਗੋਂ ਮੁਸਕਰਾਈ ਜਾ ਰਹੇ ਸੀ। ਗੁਰੂ ਸਾਹਿਬ ਨੇ ਸਿੰਘਾਂ ਨੂੰ ਉਸ ਵੇਲੇ ਜੋ ਜਵਾਬ ਦਿੱਤਾ, ਉਸ ਜਵਾਬ ਨੂੰ ਸੁਣ ਕੇ ਸਾਰੇ ਹੈਰਾਨ ਹੋ ਗਏ। ਕੀ ਸੀ ਉਹ ਜਵਾਬ? ਕਿੱਥੇ ਉਹ ਸਥਾਨ ਜਿੱਥੇ ਸਾਰਾ ਘਟਨਾਕ੍ਰਮ ਵਾਪਰਿਆ ਤੇ ਗੁਰੂ ਸਾਹਿਬ ਨੇ ਅਜਿਹਾ ਕਿਉਂ ਕੀਤਾ? ਇਹ ਬਾਜ ਤੇ ਇਹ ਤਿੱਤਰ ਕੌਣ ਸਨ? ਕਿਉਂ ਗੁਰੂ ਸਾਹਿਬ ਨੇ ਇਹਨਾਂ ਦੋਨਾਂ ਦੀ ਲੜਾਈ ਕਰਾਈ, ਜਦ ਕਿ ਬਾਜ ਤੇ ਤਿੱਤਰ ਦਾ ਕੋਈ ਮੁਕਾਬਲਾ ਹੀ ਨਹੀਂ? ਇਹ ਸਭ ਕੁਝ ਜਾਣਾਂਗੇ ਆਪਾਂ ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ। ਸੋ ਜਿਹੜੇ ਵਿਊਵਰਸ ਸਾਡੇ ਨਾਲ ਸ਼ੁਰੂ ਤੋਂ ਜੁੜੇ ਨੇ, ਉਹ ਜਾਣਦੇ ਨੇ ਕਿ ਅਸੀਂ ਆਪਣੇ ਚੈਨਲ ਦੇ ਉੱਪਰ ਇੱਕ ਸੀਰੀਜ਼ ਸ਼ੁਰੂ ਕੀਤੀ ਆ, ਜਿਹਦੇ ਵਿੱਚ ਅਸੀਂ ਉਹਨਾਂ ਨਿਸ਼ਾਨੀਆਂ ਦੀ, ਉਹਨਾਂ gurdwara ਸਾਹਿਬ ਦੀ ਜਾਂ ਉਹਨਾਂ ਧਾਰਮਿਕ ਸਥਾਨਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਦੇ ਉੱਪਰ ਗੁਰੂ ਮਹਾਰਾਜ ਦੀ ਕਲਾ ਅੱਜ ਵੀ ਵਰਤ ਰਹੀ ਆ। ਸੋ ਇਸੇ ਸੀਰੀਜ਼ ਦੇ ਚੱਲਦੇ ਅਸੀਂ ਪਿਛਲੀ ਵੀਡੀਓ 'ਚ ਇੱਕ ਗੱਲ ਕੀਤੀ ਸੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਜੋੜਿਆਂ ਦੀ, ਜਿਨ੍ਹਾਂ ਨੂੰ ਮੱਥੇ ਨਾਲ ਛੁਹਾ ਕੇ ਡਿਪਰੈਸ਼ਨ ਤੇ ਪਾਗਲਪਨ ਵਰਗੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਇਲਾਜ ਹੋ ਜਾਂਦਾ ਆ, ਉਹ ਠੀਕ ਹੋ ਜਾਂਦੀਆਂ ਨੇ। ਸੋ ਜਿਨ੍ਹਾਂ ਨੇ ਅਜੇ ਤੱਕ ਉਹ ਵੀਡੀਓ ਨਹੀਂ ਦੇਖੀ, ਤੁਸੀਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਉਹ ਪੂਰੀ ਵੀਡੀਓ ਦੇਖ ਸਕਦੇ ਜੇ, ਜਾਂ ਫਿਰ ਮੈਂ ਲਿੰਕ ਥੱਲੇ ਡਿਸਕ੍ਰਿਪਸ਼ਨ ਵਿੱਚ ਵੀ ਪਾ ਦੂੰਗਾ, ਤੁਸੀਂ ਉਹਦੇ ਤੇ ਕਲਿੱਕ ਕਰਕੇ ਵੀ ਪੂਰੀ ਵੀਡੀਓ ਦੇਖ ਸਕਦੇ ਹੋ। ਤੇ ਉਸੇ ਸੀਰੀਜ਼ ਦੇ ਚੱਲਦਿਆਂ ਅੱਜ ਹਾਜ਼ਰ ਹੈ ਆਪਾਂ ਇੱਕ ਨਵੀਂ ਵੀਡੀਓ ਲੈ ਕੇ, ਜਿਹਦੇ 'ਚ ਆਪਾਂ ਗੱਲ ਕਰਾਂਗੇ ਦੋ gurdwara ਸਾਹਿਬ ਦੀ। ਇੱਕ gurdwara ਸਾਹਿਬ ਉਹ ਜਿੱਥੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਵਰ ਦਿੱਤਾ ਸੀ ਕਿ ਇਸ gurdwara ਸਾਹਿਬ ਦੇ ਦਰਸ਼ਨ ਕਰਨ ਦੇ ਨਾਲ ਤੁਹਾਡੀ 84 ਲੱਖ ਜੂਨ ਜਿਹੜੀ ਆ ਉਹ ਖਤਮ ਹੋ ਜਾਊਗੀ, ਤੇ ਦੂਜਾ gurdwara ਸਾਹਿਬ ਉਹ ਜਿਹਦੇ ਦਰਸ਼ਨ ਇਸ਼ਨਾਨ ਕਰਨ ਦੇ ਨਾਲ ਤੁਹਾਡਾ ਜਨਮਾਂ ਜਨਮਾਂਤਰਾਂ ਦਾ ਜਿਹੜਾ ਕਰਜ਼ਾ ਹੈ ਉਹ ਲੱਥ ਜਾਊਗਾ, ਫਿਰ ਉਹ ਕਿਸੇ ਵੀ ਤਰ੍ਹਾਂ ਦਾ ਕਰਜ਼ਾ ਚਾਹੇ ਕਿਉਂ ਨਾ ਹੋਵੇ। ਤੇ ਨਾਲ ਇਸ ਵੀਡੀਓ 'ਚ ਆਪਾਂ ਸਾਂਝ ਪਾਵਾਂਗੇ ਇਸ ਤਿੱਤਰ ਤੇ ਬਾਜ ਵਾਲੀ ਸਾਖੀ ਦੀ ਕਿ ਇਹ ਸਾਰਾ ਘਟਨਾਕ੍ਰਮ ਕੀ ਆ ਤੇ ਗੁਰੂ ਸਾਹਿਬ ਨੇ ਇਹ ਕੀ ਕੌਤਕ ਵਰਤਾਇਆ ਤੇ ਸਾਨੂੰ ਕੀ ਮੈਸੇਜ ਦੇਣਾ ਚਾਹਿਆ ਸੀ ਇਸ ਦੇ ਨਾਲ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦਿਆਂ ਆਪਾਂ ਸ਼ੁਰੂ ਕਰਦੇ ਹਾਂ ਸਾਡੀ ਅੱਜ ਦੀ ਆਪਣੀ ਇਸ ਵੀਡੀਓ ਨੂੰ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਿ ਜਿਹੜੇ ਵਿਊਵਰਸ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਅਜਿਹੀਆਂ ਸਿੱਖ ਧਰਮ ਦੇ ਨਾਲ ਰਿਲੇਟਡ ਵੀਡੀਓ ਲੈ ਕੇ ਆਈਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ।
ਸੋ ਹੁਣ ਗੱਲ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ ਉਸ gurdwara ਸਾਹਿਬ ਦੀ, ਜਿੱਥੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕੀਤੇ ਸਨ ਕਿ ਇਸ gurdwara ਸਾਹਿਬ ਦੇ ਦਰਸ਼ਨ ਕਰਨ ਦੇ ਨਾਲ ਤੁਹਾਡੀ ਜਿਹੜੇ 84 ਲੱਖ ਜੂਨ ਆ ਉਹ ਕੱਟੀ ਜਾਊਗੀ, ਤੁਹਾਡਾ 84 ਦਾ ਗੇੜ ਖਤਮ ਹੋ ਜਾਊਗਾ। ਸਮਾਂ ਹੈ ਗੁਰੂ ਅਮਰਦਾਸ ਜੀ ਮਹਾਰਾਜ ਦਾ, ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਬਿਰਾਜਮਾਨ ਹੋਏ ਨੇ। ਹੁਣ ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ ਸੀ, ਤਾਂ ਉਹਨਾਂ ਨੇ ਨਾਲ ਇਹ ਵੀ ਬਚਨ ਕੀਤੇ ਸੀ ਕਿ ਸਾਡੇ ਜੋ ਪੁੱਤਰ ਨੇ ਭਾਈ ਦਾਸੂ ਜੀ ਤੇ ਭਾਈ ਦਾਤੂ ਜੀ, ਇਹ ਤੁਹਾਡੇ ਨਾਲ ਈਰਖਾ ਕਰ ਸਕਦੇ ਨੇ, ਪਰ ਤੁਸੀਂ ਈਰਖਾ ਤੋਂ ਪਰੇ ਰਹਿਣਾ ਹੈ, ਈਰਖਾ ਤੋਂ ਰਹਿਤ ਰਹਿਣਾ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਦੇ ਬਚਨ ਮੰਨਦਿਆਂ ਗੁਰੂ ਅਮਰਦਾਸ ਜੀ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਰਹਿ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ। ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਦੇ ਦੋ ਸੁਪੁੱਤਰ ਸਨ, ਭਾਈ ਦਾਸੂ ਜੀ ਤੇ ਭਾਈ ਦਾਤੂ ਜੀ। ਭਾਈ ਦਾਸੂ ਜੀ ਤਾਂ ਗੁਰੂ ਕੇ ਸਿੱਖ ਬਣ ਗਏ ਸਨ, ਪਰ ਭਾਈ ਦਾਤੂ ਜੀ, ਉਹਨਾਂ ਦੇ ਮਨ ਦੇ ਅੰਦਰ ਤਾਂ ਪੂਰੀ ਈਰਖਾ ਭਰੀ ਹੋਈ ਸੀ। ਲੋਕਾਂ ਨੇ ਉਹਨਾਂ ਨੂੰ ਬਹੁਤ ਚੁੱਕਣ ਦਿੱਤੀ ਹੋਈ ਸੀ ਕਿ ਇੱਕ ਬਜ਼ੁਰਗ ਨੇ ਤੁਹਾਡੇ ਪਰਿਵਾਰ ਦੀ ਸੇਵਾ ਕਰਕੇ, ਤੁਹਾਡੇ ਪਿਤਾ ਜੀ ਦੀ ਸੇਵਾ ਕਰਕੇ ਤੁਹਾਡੇ ਕੋਲੋਂ ਗੁਰਤਾ ਗੱਦੀ ਖੋਹ ਲਈ। ਇਸ ਈਰਖਾ ਦੇ ਨਾਲ ਭਰੇ ਹੋਏ ਇੱਕ ਵਾਰ ਭਾਈ ਦਾਤੂ ਜੀ ਭਰੇ ਦੀਵਾਨ 'ਚ ਜਾਂਦੇ ਨੇ ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਜਦੋਂ ਆਪਣੇ ਸਿੰਘਾਸਨ ਤੇ ਬੈਠੇ ਹੁੰਦੇ ਨੇ, ਆਪਣੀ ਗੱਦੀ ਤੇ ਬੈਠੇ ਹੁੰਦੇ ਨੇ, ਤਾਂ ਉਹ ਪਿੱਛੋਂ ਦੀ ਆ ਕੇ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਲੱਤ ਮਾਰਦੇ ਨੇ ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਮੂਧੜੇ ਮੂੰਹ ਡਿੱਗ ਪੈਂਦੇ ਨੇ। ਗੁਰੂ ਸਾਹਿਬ ਖੜੇ ਹੁੰਦੇ ਨੇ ਤੇ ਵਾਪਸ ਦਾਤੂ ਜੀ ਕੋਲ ਜਾਂਦੇ ਨੇ, ਉਹਨਾਂ ਦੇ ਪੈਰ ਫੜ ਕੇ ਕਹਿੰਦੇ ਨੇ ਕਿ ਮੈਂ ਬਜ਼ੁਰਗ ਹੋ ਚੁੱਕਾ ਹਾਂ, ਬਿਰਧ ਹੋ ਚੁੱਕਾ ਹਾਂ, ਮੇਰੇ ਹੱਡ ਵੀ ਬੁੱਢੇ ਹੋ ਚੁੱਕੇ ਨੇ, ਮੈਨੂੰ ਲੱਤ ਮਾਰਨ ਲੱਗਿਆਂ ਕਿਤੇ ਤੁਹਾਡੇ ਪੈਰ ਨੂੰ ਸੱਟ ਤਾਂ ਨਹੀਂ ਆ ਗਈ, ਲੈ ਦਿਖਾਓ ਮੈਨੂੰ। ਦਾਤੂ ਜੀ ਗੁੱਸੇ ਨਾਲ ਆਪਣਾ ਪੈਰ ਪਿੱਛੇ ਖਿੱਚ ਲੈਂਦੇ ਨੇ ਤੇ ਗੁਰੂ ਅਮਰਦਾਸ ਜੀ ਈਰਖਾ ਤੋਂ ਪਰੇ ਰਹਿਣ ਵਾਸਤੇ ਬਿਨਾਂ ਕਿਸੇ ਨੂੰ ਸੂਚਿਤ ਕੀਤਿਆਂ ਸ਼੍ਰੀ ਗੋਇੰਦਵਾਲ ਸਾਹਿਬ ਨੂੰ ਛੱਡ ਦਿੰਦੇ ਨੇ ਤੇ ਆਪਣੇ ਜੱਦੀ ਪਿੰਡ ਬਾਸਰਕੇ, ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕੋਲ ਆ, ਉੱਥੇ ਆ ਜਾਂਦੇ ਨੇ। ਤੇ ਉੱਥੇ ਉਹ ਦੇਖਦੇ ਨੇ ਕਿ ਗਵਾਲਿਆਂ ਨੇ ਇੱਕ ਕੱਚਾ ਕੋਠਾ ਛੱਤਿਆ ਹੋਇਆ ਵਾ। ਗੁਰੂ ਸਾਹਿਬ ਉਸ ਕੱਚੇ ਕੋਠੇ 'ਚ ਬੈਠ ਜਾਂਦੇ ਨੇ ਤੇ ਬੂਹੇ ਦੇ ਬਾਹਰ ਇੱਕ ਬੋਰਡ ਲਿਖ ਕੇ ਲਾ ਦਿੰਦੇ ਨੇ ਕਿ ਜੋ ਵੀ ਇਸ ਬੂਹੇ ਨੂੰ ਖੋਲ੍ਹ ਕੇ ਅੰਦਰ ਆਊਗਾ, ਉਹ ਸਾਡਾ ਸਿੱਖ ਨਹੀਂ ਹੋਊਗਾ। ਇੱਧਰ ਸੰਗਤਾਂ ਗੁਰੂ ਅਮਰਦਾਸ ਜੀ ਵਾਸਤੇ ਵਿਆਕੁਲ ਉੱਠਦੀਆਂ ਨੇ, ਦਰਸ਼ਨਾਂ ਦੀ ਤਾਂਘ ਪੈਦਾ ਹੁੰਦੀ ਸੰਗਤਾਂ ਦੇ ਮਨਾਂ ਵਿੱਚ, ਪਰ ਗੁਰੂ ਅਮਰਦਾਸ ਜੀ ਮਹਾਰਾਜ ਜੀਆਂ ਦਾ ਕਿਤੇ ਕੋਈ ਪਤਾ ਨਹੀਂ ਲੱਗਦਾ। ਸੰਗਤਾਂ ਬਾਬਾ ਬੁੱਢਾ ਜੀ ਪਾਸ ਆ ਕੇ ਬੇਨਤੀ ਕਰਦੀਆਂ ਨੇ ਕਿ ਬਾਬਾ ਜੀ, ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ, ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ, ਆਪ ਜੀ ਉਹਨਾਂ ਦਾ ਪਤਾ ਲਗਾਓ। ਬਾਬਾ ਬੁੱਢਾ ਜੀ ਇੱਕ ਘੋੜੀ ਮੰਗਾਉਂਦੇ ਨੇ, ਘੋੜੀ ਨੂੰ ਸ਼ਿੰਗਾਰਿਆ ਜਾਂਦਾ, ਤਿਆਰ ਕੀਤਾ ਜਾਂਦਾ ਤੇ ਫਿਰ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਉਸ ਘੋੜੀ ਨੂੰ ਤੋਰਿਆ ਜਾਂਦਾ ਆ। ਬਾਬਾ ਬੁੱਢਾ ਜੀ ਦਾ ਕਹਿਣਾ ਸੀ ਕਿ ਜਿੱਥੇ ਜਿੱਥੇ ਘੋੜੀ ਜਾਊਗੀ, ਆਪਾਂ ਵੀ ਇਹਦੇ ਮਗਰ ਮਗਰ ਜਾਵਾਂਗੇ ਤੇ ਜਿੱਥੇ ਵੀ ਇਹ ਜਾ ਕੇ ਘੋੜੀ ਰੁਕਦੀ ਆ, ਸਮਝ ਲਓ ਕਿ ਉੱਥੇ ਹੀ ਗੁਰੂ ਅਮਰਦਾਸ ਜੀ ਮਹਾਰਾਜ ਨੇ। ਘੋੜੀ ਨੂੰ ਤੋਰਿਆ ਜਾਂਦਾ ਆ। ਸੰਗਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਘੋੜੀ ਦੇ ਪਿੱਛੇ ਪਿੱਛੇ ਤੁਰ ਪੈਂਦੀਆਂ ਨੇ। ਘੋੜੀ ਪਿੰਡ ਬਾਸਰਕੇ ਗਿੱਲਾਂ ਪਹੁੰਚਦੀ ਆ, ਉਸੇ ਕੋਠੇ ਦੀਆਂ ਪਰਕਰਮਾ ਕਰਦੀ ਆ ਜਿਸ ਕੋਠੇ ਦੇ ਅੰਦਰ ਗੁਰੂ ਅਮਰਦਾਸ ਜੀ ਹੁੰਦੇ ਨੇ। ਪਰਕਰਮਾ ਕਰਨ ਤੋਂ ਬਾਅਦ ਉਹ ਘੋੜੀ ਬੂਹੇ ਦੇ ਬਾਹਰ ਆ ਕੇ ਖਲੋ ਜਾਂਦੀ ਆ। ਸੰਗਤਾਂ ਸਮਝ ਜਾਂਦੀਆਂ ਨੇ ਕਿ ਗੁਰੂ ਸਾਹਿਬ ਇਸ ਕੱਚੇ ਕੋਠੇ ਦੇ ਅੰਦਰ ਹੀ ਹਨ। ਪਰ ਫਿਰ ਸੰਗਤਾਂ ਵੱਲੋਂ ਉਹ ਬੋਰਡ ਪੜ੍ਹਿਆ ਜਾਂਦਾ ਆ ਜੋ ਗੁਰੂ ਅਮਰਦਾਸ ਮਹਾਰਾਜ ਜੀ ਨੇ ਲਿਖ ਕੇ ਬੂਹੇ ਤੇ ਲਗਾਇਆ ਸੀ ਕਿ ਜੋ ਵੀ ਇਸ ਬੂਹੇ ਨੂੰ ਖੋਲ੍ਹੇਗਾ, ਅੰਦਰ ਆਏਗਾ, ਉਹ ਸਾਡਾ ਸਿੱਖ ਨਹੀਂ ਹੋਵੇਗਾ। ਸੰਗਤਾਂ ਬਾਬਾ ਬੁੱਢਾ ਜੀ ਪਾਸ ਅਰਦਾਸ ਕਰਦੀਆਂ ਨੇ ਕਿ ਬਾਬਾ ਜੀ, ਹੁਣ ਤੁਸੀਂ ਇਸ ਦਾ ਕੋਈ ਹੱਲ ਕੱਢੋ। ਬਾਬਾ ਬੁੱਢਾ ਜੀ ਕੀ ਕਰਦੇ ਨੇ ਕਿ ਉਸ ਬੂਹੇ ਤੋਂ ਪਿੱਛੇ ਵੱਲ ਨੂੰ ਆਉਂਦੇ ਨੇ, ਜੋ ਕੋਠੇ ਦੀ ਪਿਛਲੀ ਕੰਧ ਹੁੰਦੀ ਆ ਉੱਧਰ ਨੂੰ।
ਤੇ ਉਸ ਕੰਧ ਦੇ ਵਿੱਚ ਇੱਕ ਸੰਨ੍ਹ ਲਾ ਦਿੰਦੇ ਨੇ। ਸੰਨ੍ਹ ਤੋਂ ਭਾਵ ਕਿ ਉਸ ਕੰਧ ਦੇ ਵਿੱਚ ਇੱਕ ਪਾੜ ਪਾ ਦਿੰਦੇ ਨੇ। ਬਾਬਾ ਬੁੱਢਾ ਜੀ ਉਸ ਸੰਨ੍ਹ ਦੇ ਵਿੱਚੋਂ ਲੰਘਦੇ ਨੇ ਤੇ ਗੁਰੂ ਸਾਹਿਬ ਦੇ ਸਨਮੁਖ ਆ ਕੇ ਖਲੋ ਜਾਂਦੇ ਨੇ। ਗੁਰੂ ਸਾਹਿਬ ਜਦੋਂ ਉਹਨਾਂ ਨੂੰ ਦੇਖਦੇ ਨੇ ਤਾਂ ਕਹਿੰਦੇ ਨੇ ਕਿ ਬਾਬਾ ਜੀ, ਤੁਸੀਂ ਤਾਂ ਬ੍ਰਹਮ ਗਿਆਨੀ ਹੋ, ਤੁਸੀਂ ਬੂਹੇ ਤੇ ਲਿਖਿਆ ਉਹ ਬੋਰਡ ਨਹੀਂ ਪੜ੍ਹਿਆ? ਤੁਸੀਂ ਸਾਡੇ ਬਚਨਾਂ ਦੀ ਉਲੰਘਣਾ ਕਿਉਂ ਕੀਤੀ? ਤਾਂ ਬਾਬਾ ਬੁੱਢਾ ਜੀ ਬੜੇ ਨਿਮਰਤਾ ਸਹਿਤ ਕਹਿੰਦੇ ਨੇ ਕਿ ਮਹਾਰਾਜ, ਅਸੀਂ ਤੁਹਾਡੇ ਬਚਨਾਂ ਦੀ ਉਲੰਘਣਾ ਨਹੀਂ ਕੀਤੀ, ਅਸੀਂ ਤੁਹਾਡਾ ਬਚਨ ਵੀ ਰੱਖਿਆ ਹੈ ਤੇ ਸੰਗਤਾਂ ਨੂੰ ਤੁਹਾਡੇ ਦਰਸ਼ਨ ਵੀ ਕਰਾਏ ਹਨ। ਅਸੀਂ ਬੂਹਾ ਖੋਲ੍ਹ ਕੇ ਅੰਦਰ ਨਹੀਂ ਆਏ, ਸਗੋਂ ਕੰਧ ਦੇ ਪਿੱਛੇ ਸੰਨ੍ਹ ਲਗਾਈ ਹੈ, ਕੰਧ ਦੇ ਪਿੱਛੇ ਪਾੜ ਪਾ ਕੇ ਉਹਦੇ ਅੰਦਰ ਆਏ ਹਾਂ। ਗੁਰੂ ਅਮਰਦਾਸ ਜੀ ਬਾਬਾ ਬੁੱਢਾ ਜੀ ਦੀ ਸੂਝ-ਬੂਝ ਸਿਆਣਪ ਨੂੰ ਦੇਖ ਕੇ ਤੇ ਸੰਗਤਾਂ ਦੀ ਸ਼ਰਧਾ ਨੂੰ ਦੇਖ ਕੇ ਬਹੁਤ ਪ੍ਰਸੰਨ ਹੁੰਦੇ ਹਨ ਤੇ ਨਾਲ ਹੀ ਉੱਥੇ ਬਚਨ ਕਰ ਦਿੰਦੇ ਹਨ ਕਿ ਅੱਜ ਤੋਂ ਬਾਅਦ ਜੋ ਵੀ ਇਸ ਸੰਨ੍ਹ ਦੇ ਵਿੱਚੋਂ ਲੰਘੇਗਾ, ਉਸ ਦਾ 84 ਲੱਖ ਜੂਨ ਦਾ ਜਿਹੜਾ ਗੇੜਾ ਆ, ਉਹ ਖਤਮ ਹੋ ਜਾਊਗਾ, 84 ਲੱਖ ਜੂਨਾਂ ਤੋਂ ਉਹ ਮੁਕਤ ਹੋ ਜਾਊਗਾ। ਜਿਸ ਕੱਚੇ ਕੋਠੇ 'ਚ ਬੈਠ ਕੇ ਗੁਰੂ ਅਮਰਦਾਸ ਜੀ ਸਮਾਧੀ ਲੀਨ ਹੋ ਗਏ ਸਨ, ਜਿਸ ਕੱਚੇ ਕੋਠੇ ਦੀ ਕੰਧ ਨੂੰ ਬਾਬਾ ਬੁੱਢਾ ਜੀ ਨੇ ਸੰਨ੍ਹ ਲਾਈ ਸੀ, ਅੱਜ ਉਸ ਸਥਾਨ ਦੇ ਉੱਪਰ ਗੁਰਦੁਆਰਾ ਸੰਨ੍ਹ ਸਾਹਿਬ ਬਣਿਆ ਹੈ ਤੇ ਅੱਜ ਵੀ ਸੰਗਤਾਂ ਉਸ ਸੰਨ੍ਹ ਦੇ ਵਿੱਚੋਂ ਲੰਘ ਕੇ ਆਪਣੇ 84 ਦੇ ਗੇੜ ਨੂੰ ਖਤਮ ਕਰਦੀਆਂ ਨੇ। ਸੋ ਇਹ ਸੀ ਗੁਰਦੁਆਰਾ ਸੰਨ੍ਹ ਸਾਹਿਬ ਦਾ ਇਤਿਹਾਸ। ਤੇ ਹੁਣ ਅਸੀਂ ਉਸ ਗੁਰਦੁਆਰਾ ਸਾਹਿਬ ਦੀ ਗੱਲ ਕਰਦੇ ਹਾਂ ਜਿਹਦੇ ਦਰਸ਼ਨ ਇਸ਼ਨਾਨ ਕਰਨ ਦੇ ਨਾਲ ਕਰਜ਼ਿਆਂ ਤੋਂ ਮੁਕਤੀ ਮਿਲਦੀ ਹੈ, ਜਨਮਾਂ ਜਨਮਾਂ ਦਾ ਜਿਹੜਾ ਕਰਜ਼ਾ ਹੈ ਨਾ, ਉਹ ਉਤਰ ਜਾਂਦਾ ਆ। ਸੋ ਆਪਾਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਇੱਕ ਤਿੱਤਰ ਤੇ ਬਾਜ ਵਾਲੀ ਸਾਖੀ ਸੁਣਾਈ ਸੀ ਤੁਹਾਨੂੰ, ਜਿਹਦੇ 'ਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਬਾਜ ਦੀ ਇੱਕ ਤਿੱਤਰ ਦੇ ਨਾਲ ਲੜਾਈ ਕਰਾਉਂਦੇ ਨੇ ਤੇ ਉਹ ਬਾਜ ਤਿੱਤਰ ਨੂੰ ਤੂੰਬਾ ਤੂੰਬਾ ਕਰਕੇ ਮਾਰ ਦਿੰਦਾ ਆ, ਉਹਦਾ ਖੰਭ ਖੰਭ ਝਾੜ ਦਿੰਦਾ ਆ। ਹੁਣ ਜਦੋਂ ਨਾਲ ਦੇ ਸਿੰਘ, ਜਦੋਂ ਸੰਗਤਾਂ ਗੁਰੂ ਸਾਹਿਬ ਨੂੰ ਸਵਾਲ ਕਰਦੀਆਂ ਨੇ ਕਿ ਮਹਾਰਾਜ, ਆਪ ਜੀਆਂ ਨੇ ਇਹ ਕੀ ਕੌਤਕ ਵਰਤਾਇਆ, ਤਾਂ ਗੁਰੂ ਸਾਹਿਬ ਜਵਾਬ ਦਿੰਦੇ ਨੇ ਕਿ ਇਹ ਪਿਛਲੇ ਜਨਮ ਦਾ ਗੇੜ ਆ। ਹੁਣ ਪਿਛਲੇ ਜਨਮ ਦਾ ਗੇੜ ਕੀ ਆ? ਗੁਰੂ ਸਾਹਿਬ ਦੱਸਦੇ ਨੇ ਕਿ ਪਿਛਲੇ ਜਨਮ ਦੇ ਵਿੱਚ ਇਹ ਜੋ ਤਿੱਤਰ ਆ, ਇਹ ਇੱਕ ਜੱਟ ਸੀ ਤੇ ਇਹ ਜੋ ਬਾਜ ਆ, ਜੋ ਅਸੀਂ ਹਰ ਪਲ ਆਪਣੀ ਬਾਂਹ ਤੇ ਬਿਠਾ ਕੇ ਰੱਖਦੇ ਹਾਂ, ਅਸੀਂ ਆਪਣੇ ਮੋਢੇ ਤੇ ਬਿਠਾ ਕੇ ਰੱਖਦੇ ਹਾਂ, ਇਹ ਸੀ ਇੱਕ ਬਾਣੀਆ। ਤੇ ਇਸ ਜੱਟ ਨੇ ਇਸ ਬਾਣੀਏ ਦੇ ਕੋਲੋਂ ਪੈਸੇ ਉਧਾਰ ਲਏ ਸਨ, ਕਰਜ਼ਾ ਲਿਆ ਸੀ ਤੇ ਵਿੱਚ ਸਾਨੂੰ ਜਾਮਨ ਰੱਖਿਆ ਸੀ, ਭਾਵ ਕਿ ਸਾਡੇ ਨਾਮ ਦੀ ਜਾਮਨੀ ਦਿੱਤੀ ਸੀ, ਗਰੰਟੀ ਦਿੱਤੀ ਸੀ ਕਿ ਮੈਂ ਗੁਰੂ ਦਾ ਸਿੱਖ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲੈ ਕੇ ਮੈਂ ਤੈਨੂੰ ਕਹਿੰਦਾ ਹਾਂ ਕਿ ਮੈਂ ਤੇਰੇ ਪੈਸੇ ਤੈਨੂੰ ਜ਼ਰੂਰ ਵਾਪਸ ਦੇਵਾਂਗਾ। ਤੇ ਇਸ ਬਾਣੀਏ ਨੇ ਵੀ ਸਾਡੇ ਨਾਮ ਤੇ ਯਕੀਨ ਕਰਕੇ ਸਾਨੂੰ ਜਾਮਨ ਜਾਣ ਕੇ ਇਸ ਜੱਟ ਨੂੰ ਪੈਸੇ ਉਧਾਰ ਦਿੱਤੇ ਸੀ। ਪਰ ਇਹ ਜੋ ਜੱਟ ਸੀ, ਇਹ ਬਾਅਦ ਵਿੱਚ ਪੈਸੇ ਦੇਣ ਤੋਂ ਮੁੱਕਰ ਗਿਆ। ਸਮਾਂ ਬੀਤਦਾ ਗਿਆ, ਜੱਟ ਵੀ ਮਰ ਗਿਆ ਤੇ ਬਾਣੀਆ ਵੀ ਮਰ ਗਿਆ, ਪਰ ਸਾਡੇ ਨਾਮ ਤੇ ਜੋ ਕਰਜ਼ਾ ਲਿਆ ਗਿਆ ਸੀ, ਉਸੇ ਤਰ੍ਹਾਂ ਖੜ੍ਹਾ ਸੀ। ਗੁਰੂ ਸਾਹਿਬ ਕਹਿਣ ਲੱਗੇ ਕਿ ਇਹਨਾਂ ਦਾ ਉਹ ਜਨਮ ਤਾਂ ਖਤਮ ਹੋ ਗਿਆ, ਪਰ ਸਾਡੇ ਨਾਮ ਤੇ ਲਿਆ ਗਿਆ ਕਰਜ਼ਾ, ਸਾਡੀ ਜਾਮਣੀ, ਉਹ ਤਾਂ ਰਹਿੰਦੀ ਸੀ। ਤੇ ਇਸ ਵਾਸਤੇ ਹੁਣ ਇਹ ਇਸ ਜਨਮ 'ਚ ਆਏ ਨੇ। ਜੋ ਬਾਣੀਆ ਏ, ਉਹ ਬਣਿਆ ਏ ਬਾਜ, ਤੇ ਜੋ ਜੱਟ ਆ, ਉਹ ਬਣਿਆ ਏ ਤਿੱਤਰ। ਤੇ ਅੱਜ ਅਸੀਂ ਇਹ ਲੜਾਈ ਕਰਵਾ ਕੇ ਇਸ ਬਾਜ ਕੋਲੋਂ ਇਸ ਤਿੱਤਰ ਨੂੰ ਮਰਵਾ ਕੇ ਆਪਣੀ ਜਾਮਣੀ ਲਾਹੀ ਏ, ਆਪਣਾ ਕਰਜ਼ਾ ਉਤਾਰਿਆ ਏ। ਫਿਰੋਜ਼ਪੁਰ ਦੇ ਪਿੰਡ ਬਜੀਦਪੁਰ ਦੇ ਵਿੱਚ ਅੱਜ ਉਹ ਰੁੱਖ ਵੀ ਮੌਜੂਦ ਆ ਜਿਹਦੇ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ, ਤੇ ਜਿਸ ਜਗ੍ਹਾ ਉੱਪਰ ਗੁਰੂ ਸਾਹਿਬ ਨੇ ਤਿੱਤਰ ਤੇ ਬਾਜ ਦੀ ਇਹ ਲੜਾਈ ਕਰਵਾਈ ਸੀ, ਅੱਜ ਉਸ ਜਗ੍ਹਾ ਦੇ ਉੱਪਰ ਗੁਰਦੁਆਰਾ ਜਾਮਣੀ ਸਾਹਿਬ ਬਣਿਆ ਹੋਇਆ ਵਾ। ਇਸ ਗੁਰਦੁਆਰਾ ਸਾਹਿਬ ਦੀ ਇਹ ਮਾਨਤਾ ਆ ਕਿ ਤੁਹਾਡੇ ਸਿਰ ਦੇ ਉੱਪਰ ਕਿੰਨਾ ਵੀ ਕਰਜ਼ਾ ਕਿਉਂ ਨਾ ਹੋਵੇ, ਤੁਸੀਂ ਇੱਕ ਵਾਰ ਇਸ ਗੁਰਦੁਆਰਾ ਸਾਹਿਬ ਵਿਖੇ ਆਓ, ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਇਸ਼ਨਾਨ ਕਰੋ, ਤਾਂ ਤੁਹਾਡੇ ਸਿਰ ਤੇ ਚੜ੍ਹਿਆ ਹੋਇਆ ਕਰਜ਼ਾ ਜਿਹੜਾ ਆ, ਉਹ ਉਤਰ ਜਾਊਗਾ। ਸਿਰਫ ਇਸ ਜਨਮ ਦਾ ਹੀ ਨਹੀਂ, ਸਗੋਂ ਅਗਲੇ ਪਿਛਲੇ ਸਾਰੇ ਜਨਮਾਂ ਦਾ ਜਿਹੜਾ ਕਰਜ਼ਾ ਹੈ ਨਾ, ਉਹ ਤੁਹਾਡਾ ਉਤਰ ਜਾਊਗਾ। ਹੁਣ ਅੱਜ ਦੀ ਇਹ ਵੀਡੀਓ ਦੇਖਦਿਆਂ ਹੋਇਆਂ ਤੁਸੀਂ ਇੱਕ ਗੱਲ ਨੋਟ ਕੀਤੀ ਕਿ ਇਹ ਜੋ ਦੋ ਸਾਖੀਆਂ ਨੇ, ਦੋਨੋਂ ਪ੍ਰੈਜ਼ੈਂਟ ਕਰਦੀਆਂ ਨੇ ਜੂਨਾਂ ਨੂੰ, ਜਨਮਾਂ ਨੂੰ। ਇੱਕ ਸਾਖੀ ਉਹ ਜਿਹਦੇ 'ਚ ਗੁਰੂ ਅਮਰਦਾਸ ਮਹਾਰਾਜ ਜੀ ਕਹਿ ਰਹੇ ਨੇ ਕਿ ਤੁਹਾਡਾ ਜਿਹੜਾ 84 ਲੱਖ ਦਾ ਗੇੜਾ ਹੈ ਨਾ, ਉਹ ਖਤਮ ਹੋ ਜਾਊਗਾ। ਤੇ ਦੂਜੀ ਸਾਖੀ ਉਹ ਜਿਹਦੇ 'ਚ ਗੁਰੂ ਸਾਹਿਬ ਦੱਸਦੇ ਨੇ ਕਿ ਇਹਨਾਂ ਬੰਦਿਆਂ ਦੀ ਜੂਨ ਬਦਲ ਕੇ ਇਨਸਾਨੀ ਜੂਨ ਤੋਂ ਇਹ ਜਨੌਰਾਂ ਦੀ ਜੂਨ 'ਚ ਪੈ ਗਏ ਨੇ, ਪੰਛੀਆਂ ਦੀ ਜੂਨ 'ਚ ਪੈ ਗਏ ਨੇ, ਯਾਨੀ ਜੂਨਾਂ ਬਦਲਦੀਆਂ ਨੇ। ਹੁਣ ਜਦੋਂ ਇਹਨਾਂ ਦੋਨਾਂ ਸਾਖੀਆਂ ਨੂੰ ਮੈਂ ਪੜ੍ਹ ਰਿਹਾ ਸੀ ਨਾ, ਤਾਂ ਉਸ ਵੇਲੇ ਮੇਰੇ ਮਨ 'ਚ ਇੱਕ ਸਵਾਲ ਆਇਆ, ਤੇ ਹੋ ਸਕਦਾ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਵੀ ਇਹ ਸਵਾਲ ਜ਼ਰੂਰ ਆਵੇ ਕਿ ਮੰਨ ਲਓ ਹੁਣ ਜਿਵੇਂ ਮੈਂ ਆ, ਮੈਂ ਸਾਰੀ ਉਮਰ ਕੋਈ ਚੰਗਾ ਕੰਮ ਨਹੀਂ ਕੀਤਾ, ਬੁਰੇ ਤੋਂ ਬੁਰਾ ਕੰਮ ਮੈਂ ਕੀਤਾ ਆ, ਕਦੀ ਕਿਸੇ ਦਾ ਚੰਗਾ ਨਹੀਂ ਚਾਹਿਆ, ਤੇ ਹੁਣ ਜਦੋਂ ਮੇਰਾ ਅਖੀਰੀ ਸਮਾਂ ਆ ਗਿਆ ਤਾਂ ਮੈਂ ਸੋਚਦਾ ਹਾਂ ਕਿ ਕਿਉਂ ਨਾ ਗੁਰਦੁਆਰਾ ਸੰਨ ਸਾਹਿਬ ਜਾਇਆ ਜਾਵੇ ਤੇ ਉਸ ਸੰਨ ਦੇ ਵਿੱਚੋਂ ਲੰਘ ਕੇ ਮੈਂ ਆਪਣੀ 84 ਖਤਮ ਕਰ ਲਾਂ, ਤਾਂ ਇਹਦੇ ਨਾਲ ਮੈਨੂੰ ਕੁੱਤਾ, ਘੋੜਾ, ਬਿੱਲੀ ਆਦਿ ਜਿਹੜੀਆਂ ਜੂਨਾਂ ਨੇ ਇਹਨਾਂ 'ਚ ਨਹੀਂ ਲੰਘਣਾ ਪਊਗਾ। ਪਰ ਇੱਕ ਗੱਲ ਯਾਦ ਰੱਖੋ, ਇਹ ਗੱਲ ਤੇ ਗੌਰ ਕਰਨ ਵਾਲੀ ਗੱਲ ਆ ਕਿ ਜੂਨਾਂ 'ਚੋਂ ਮੁਕਤੀ ਮਿਲੂਗੀ, ਪੂਰੀ ਤਰ੍ਹਾਂ ਮੁਕਤੀ ਨਹੀਂ ਮਿਲੂਗੀ। ਠੀਕ ਆ, ਤੁਸੀਂ ਕੁੱਤੇ, ਘੋੜੇ, ਬਿੱਲੀ ਆਦਿ ਦੀ ਜੂਨ 'ਚ ਨਹੀਂ ਪਓਗੇ, ਪਰ ਵਾਪਸ ਤੁਸੀਂ ਇਨਸਾਨੀ ਜੂਨ 'ਚ ਤਾਂ ਆਵੋਗੇ ਨਾ। ਤੁਹਾਡੇ ਕਰਮ ਜਿਹੜੇ ਆ ਉਹ ਤਾਂ ਨਹੀਂ ਖਤਮ ਹੋ ਜਾਣਗੇ। ਜੋ ਪਿਛਲੇ ਜਨਮ ਦੇ ਵਿੱਚ ਤੁਸੀਂ ਲੋਕਾਂ ਦਾ ਦਿਲ ਦੁਖਾਇਆ, ਲੋਕਾਂ ਨਾਲ ਮਾੜੀ ਕੀਤੀ, ਉਹਦਾ ਭੁਗਤਣਾ ਤੁਹਾਨੂੰ ਜਦੋਂ ਵਾਪਸ ਇਨਸਾਨੀ ਜੂਨ ਮਿਲੂਗੀ ਉਹਦੇ 'ਚ ਤੁਹਾਨੂੰ ਲਾਹੁਣਾ ਹੀ ਪੈਣਾ ਆ, ਉਤਾਰਨਾ ਹੀ ਪੈਣਾ ਆ। ਤਾਂ ਹੀ ਤਾਂ ਅਸੀਂ ਦੇਖਦੇ ਹਾਂ, ਨਾਨਕ ਦੁਖੀਆ ਸਭ ਸੰਸਾਰ। ਇਸ ਸੰਸਾਰ ਦੇ ਵਿੱਚ, ਇਸ ਦੁਨੀਆ ਦੇ ਵਿੱਚ ਲੋਕ ਪਰੇ ਤੋਂ ਪਰੇ ਬੈਠੇ ਨੇ, ਦੁੱਖਾਂ ਨਾਲ ਭਰੇ ਬੈਠੇ ਨੇ। ਬੇਸ਼ੱਕ ਉਹ ਕਿਸੇ ਜਾਨਵਰ ਦੀ, ਕਿਸੇ ਪੰਛੀ ਦੀ ਜਾਂ ਕਿਸੇ ਹੋਰ ਜੂਨ ਵਿੱਚ ਨਹੀਂ ਨੇ, ਪਰ ਜਿੰਨੇ ਦੁੱਖ ਉਹਨਾਂ ਨੂੰ ਨੇ ਸ਼ਾਇਦ ਹੀ ਕਿਸੇ ਨੂੰ ਹੋਣ। ਤੇ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਕਿਸੇ ਕਰਮਾਂ ਦਾ ਤਾਂ ਫਲ ਹੋਊਗਾ ਹੀ ਨਾ, ਜੋ ਉਹਨਾਂ ਨੂੰ ਮਿਲ ਰਿਹਾ, ਜੋ ਸਾਨੂੰ ਮਿਲ ਰਿਹਾ। ਸੋ ਬੇਨਤੀ ਆ, ਅਕਾਲ ਪੁਰਖ ਦੇ ਲੜ ਲੱਗੀਏ, ਗੁਰਬਾਣੀ ਦੇ ਲੜ ਲੱਗੀਏ, ਪਰਮਾਤਮਾ ਦਾ ਨਾਮ ਯਾਦ ਰੱਖੀਏ, ਕਿਸੇ ਨਾਲ ਕਦੀ ਮਾੜਾ ਨਾ ਕਰੀਏ, ਫਰੀਦਾ ਬੁਰੇ ਦਾ ਭਲਾ ਕਰੀਏ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤੇ ਇਸ ਨੂੰ ਦੂਜਿਆਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਅਜੇ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਜਿਵੇਂ ਤੁਹਾਨੂੰ ਸਾਡੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ ਹੈ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।